7 ਮਈ 2025, ਪਹਿਲਗਾਮ ਵਿੱਚ 26 ਨਿਰਦੋਸ਼ ਲੋਕਾਂ ਨੂੰ ਧਰਮ ਪੁੱਛ ਕੇ ਹੱਤਿਆ ਕਰਨ ਵਾਲੇ ਪਾਕਿਸਤਾਨ ਦੇ ਅੱਤਵਾਦੀ ਜਦੋਂ ਪਾਕਿਸਤਾਨ ਵਿੱਚ ਆਪਣੇ ਆਪਣੇ ਬਿੱਲਾਂ ਦੇ ਵਿੱਚ ਚੈਨ ਨਾਲ ਸੌਂ ਰਹੇ ਸੀ, ਤਾਂ ਉਹਨਾਂ ਵਿੱਚੋਂ ਬਹੁਤਿਆਂ ਨੂੰ ਇਹ ਪਤਾ ਨਹੀਂ ਸੀ ਕਿ ਇਹ ਉਹਨਾਂ ਦੀ ਆਖਰੀ ਰਾਤ ਸਾਬਿਤ ਹੋਣ ਵਾਲੀ ਹੈ। ਰਾਤ ਨੂੰ ਕਰੀਬ 1:05 ਤੋਂ 1:30 ਵਜੇ ਦੇ ਵਿੱਚ ਵਿੱਚ ਪਾਕਿਸਤਾਨ ਦੇ ਸਿਆਲਕੋਟ, ਮੁਰੀਦਕੇ ਅਤੇ ਬਹਾਵਲਪੁਰ ਅਤੇ ਪੀਓਕੇ ਸਥਿਤ ਮੁਜ਼ੱਫਰਾਬਾਦ, ਕੋਟਲੀ ਅਤੇ ਭਿੰਬਰ ਵਿੱਚ ਲਸ਼ਕਰ-ਏ-ਤਾਇਬਾਨ, ਜੈਸ਼-ਏ-ਮੁਹੰਮਦ ਅਤੇ ਹਿਜ਼ਬੁਲ ਮੁਜਾਹਿਦੀਨ ਦੇ ਠਿਕਾਣਿਆਂ ਤੇ 24 ਮਿਸਾਈਲ ਅਤੇ ਦਰਜਨਾਂ ਬੰਬ ਆ ਕੇ ਡਿੱਗਦੇ ਹਨ ਅਤੇ ਰਾਤ ਵਿੱਚ ਕੁਝ ਪਲਾਂ ਵਿੱਚ ਇਹ ਟਿਕਾਣੇ ਅੱਗ ਦੇ ਗੋਲੇ ਬਣ ਜਾਂਦੇ ਹਨ ਅਤੇ ਦੇਖਦੇ ਹੀ ਦੇਖਦੇ ਮਿੱਟੀ ਵਿੱਚ ਮਿਲ ਜਾਂਦੇ ਹਨ। ਇਹ ਪਾਕਿਸਤਾਨ ਵਿੱਚ ਛੁਪ ਕੇ ਬੈਠੇ ਅੱਤਵਾਦੀ ਅਤੇ ਉਹਨਾਂ ਦੇ ਆਕਾ ਦੇ ਖਿਲਾਫ ਭਾਰਤ ਦਾ Operation Sindoor ਸੀ। ਇਹ Operation Sindoor Pakistan ਦੇ ਖਿਲਾਫ ਭਾਰਤ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਐਕਸ਼ਨ ਹੈ। ਇਸ ਆਪਰੇਸ਼ਨ ਵਿੱਚ 100 ਦੇ ਕਰੀਬ ਅੱਤਵਾਦੀਆਂ ਦੇ ਚੀਥੜੇ ਉੱਡ ਗਏ ਅਤੇ ਅੱਤਵਾਦ ਦੇ ਰਾਜਾ ਜੈਸ਼-ਏ-ਮੁਹੰਮਦ ਦੇ 10 ਪਰਿਵਾਰ ਵਾਲੇ ਵੀ ਇਸ ਆਪਰੇਸ਼ਨ ਦੀ ਬਲੀ ਚੜ੍ਹ ਗਏ। ਤਾਂ ਆਓ ਅੱਜ ਜਾਣਦੇ ਹਾਂ ਕਿ ਪਹਿਲਗਾਮ ਵਿੱਚ ਮਾਸੂਮਾਂ ਦੀ ਧਰਮ ਪੁੱਛ ਕੇ ਜਾਨ ਲੈਣ ਵਾਲੇ ਅੱਤਵਾਦੀਆਂ ਨੂੰ ਭਾਰਤ ਦੇ Operation Sindoor ਨੇ ਸਦਾ ਦੀ ਨੀਂਦ ਕਿਵੇਂ ਸੁਲਾ ਦਿੱਤਾ।
Operation Sindoor 1.
Sindoor.
ਇਸ ਸਭ ਦੀ ਸ਼ੁਰੂਆਤ ਹੋਈ ਸੀ 22 ਅਪ੍ਰੈਲ 2025 ਨੂੰ, ਜਦ ਪਾਕਿਸਤਾਨ ਨਾਲ ਜੁੜੇ ਲਸ਼ਕਰ-ਏ-ਤਾਇਬਾਨ ਦੇ 6 ਅੱਤਵਾਦੀਆਂ ਨੇ ਪਹਿਲਗਾਮ ਦੇ ਬਾਸਰਨ ਵੈਲੀ ਨੂੰ ਨਰਕ ਬਣਾ ਦਿੱਤਾ। ਉਹ ਥਾਂ ਜਿੱਥੇ ਲੋਕੀ ਆਪਣੀਆਂ ਛੁੱਟੀਆਂ ਕੱਟਣ ਆਉਂਦੇ ਸੀ, ਉੱਥੋਂ ਦੀ ਖੂਬਸੂਰਤੀ ਦਾ ਆਨੰਦ ਮਾਣਨ ਆਉਂਦੇ ਸੀ, ਉੱਥੇ ਪਾਕਿਸਤਾਨ ਨੇ ਇੱਕ ਇਹੋ ਜਿਹੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਜੋ ਕਿ ਉੱਥੋਂ ਦੀ ਹਵਾ, ਉੱਥੋਂ ਦੇ ਦਰਖਤ ਉਸ ਗੱਲ ਦੇ ਗਵਾਹ ਹਨ। ਅੱਤਵਾਦੀਆਂ ਨੇ ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛਿਆ ਅਤੇ ਹਿੰਦੂ ਸੁਣਦੇ ਹੀ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਲੋਕਾਂ ਤੋਂ ਕਲਮਾ ਤੱਕ ਪੜ੍ਹਾਇਆ ਗਿਆ। ਜੋ ਨਹੀਂ ਪੜ੍ਹ ਪਾਇਆ, ਉਸ ਨੂੰ ਥਾਂ ਤੇ ਹੀ ਮਾਰ ਦਿੱਤਾ ਅਤੇ ਇਸ ਤਰ੍ਹਾਂ ਇੱਕ ਇੱਕ ਕਰਕੇ 26 ਮਾਸੂਮ ਪੁਰਸ਼ਾਂ ਨੂੰ ਮਾਰ ਦਿੱਤਾ ਗਿਆ। ਇਹ ਸਭ ਦੇਖ ਲੋਕਾਂ ਦੇ ਮਨ ਵਿੱਚ ਪਾਕਿਸਤਾਨ ਖਿਲਾਫ ਬਦਲੇ ਦੀ ਅੱਗ ਚੱਲ ਪਈ ਅਤੇ ਅੱਖਾਂ ਵਿੱਚ ਨਮੀ। ਪਰ ਪਾਕਿਸਤਾਨ ਇਸ ਹਮਲੇ ਨੂੰ ਉਲਟਾ ਭਾਰਤ ਉੱਤੇ ਹੀ ਥੋਪ ਰਿਹਾ ਸੀ। ਉਸ ਨੇ ਇਸ ਹਮਲੇ ਵਿੱਚ ਆਪਣਾ ਕੋਈ ਕਸੂਰ ਨਹੀਂ ਮੰਨਿਆ। ਪਰ ਇਸ ਵਾਰ ਭਾਰਤ ਵੀ ਪਾਕਿਸਤਾਨ ਨਾਲ ਗੱਲ ਨਹੀਂ ਸੀ ਕਰਨਾ ਚਾਹੁੰਦਾ, ਬਲਕਿ ਭਾਰਤ ਨੇ ਇਸ ਵਾਰ ਪਾਕਿਸਤਾਨ ਅਤੇ ਉਸ ਦੇ ਅੱਤਵਾਦ ਤੇ ਮਜ਼ਬੂਤ ਸ਼ਿਕੰਜਾ ਕੱਸਿਆ। ਸਭ ਤੋਂ ਪਹਿਲਾਂ ਭਾਰਤ ਨੇ ਕੁਝ ਮੁਸ਼ਕਿਲ ਫੈਸਲੇ ਲਏ ਜੋ ਇਸ ਤੋਂ ਪਹਿਲਾਂ ਕਦੀ ਨਹੀਂ ਸੀ ਲਏ ਗਏ। ਭਾਰਤ ਨੇ ਸਭ ਤੋਂ ਪਹਿਲਾਂ ਪਾਕਿਸਤਾਨ ਨਾਲ ਇੰਡਸ ਵੈਲੀ ਟ੍ਰੀਟੀ ਨੂੰ ਤੋੜ ਦਿੱਤਾ। ਪਾਕਿਸਤਾਨ ਦੀ 80% ਜ਼ਮੀਨ ਨੂੰ ਇਸੇ ਇੰਡਸ ਵੈਲੀ ਟ੍ਰੀਟੀ ਦੇ ਜ਼ਰੀਏ ਪਾਣੀ ਲਾਇਆ ਜਾਂਦਾ ਸੀ। ਦੂਜਾ, ਭਾਰਤ ਨੇ ਅਟਾਰੀ ਚੈੱਕ ਪੋਸਟ ਵੀ ਬੰਦ ਕਰ ਦਿੱਤੀ।
ਅਤੇ SAARC visa scheme ਵੀ ਰੱਦ ਕਰ ਦਿੱਤੀ ਅਤੇ ਨਾਲ ਹੀ ਪਾਕਿਸਤਾਨ ਦੇ ਸੈਲੀਬ੍ਰਿਟੀਜ਼ ਦੇ ਸੋਸ਼ਲ ਮੀਡੀਆ ਅਕਾਊਂਟ ਵੀ ਭਾਰਤ ਵਿੱਚ ਬੰਦ ਕਰ ਦਿੱਤੇ ਗਏ। ਭਾਰਤ ਇਸ ਵਾਰ ਪਾਕਿਸਤਾਨ ਦੇ ਅੱਤਵਾਦ ਤੇ ਸਟਾਪ ਲਗਾਉਣਾ ਚਾਹੁੰਦਾ ਸੀ। ਇਸ ਲਈ ਭਾਰਤ ਵਿੱਚ ਮਿਲਟਰੀ ਆਪਰੇਸ਼ਨਸ ਲਈ ਵੀ ਹਾਈ ਲੈਵਲ ਮੀਟਿੰਗਸ ਚੱਲ ਰਹੀਆਂ ਸਨ। ਪੀਐਮ ਮੋਦੀ ਬਿਹਾਰ ਦੀ ਇੱਕ ਜਨ ਸਭਾ ਰੈਲੀ ਵਿੱਚ ਇਹ ਕਹਿ ਚੁੱਕਾ ਸੀ।
ये हमला किया है, उन आतंकियों को और इस हमले की साजिश रचने वालों को उनकी कल्पना से भी बड़ी सजा मिलेगी।
29 ਅਪ੍ਰੈਲ ਨੂੰ ਦਿੱਲੀ ਦੇ ਵਿੱਚ ਇੱਕ ਹਾਈ ਲੈਵਲ ਮੀਟਿੰਗ ਹੁੰਦੀ ਹੈ, ਜਿਸ ਵਿੱਚ ਪੀਐਮ ਮੋਦੀ, ਰੱਖਿਆ ਮੰਤਰੀ ਰਾਜਨਾਥ ਸਿੰਘ, ਐਨਐਸਏ ਅਜੀਤ ਡੋਵਾਲ ਅਤੇ ਸਾਰੇ ਆਰਮੀ ਚੀਫ ਮੌਜੂਦ ਸਨ। ਪੀਐਮ ਨੇ ਸਾਰੇ ਆਰਮੀ ਚੀਫ ਨੂੰ ਪਾਕਿਸਤਾਨ ਖਿਲਾਫ ਕੋਈ ਵੀ ਐਕਸ਼ਨ ਲੈਣ ਲਈ ਖੁੱਲ੍ਹ ਦੇ ਦਿੱਤੀ। ਰਾਅ ਅਤੇ ਐਨਟੀਆਰਓ ਪਾਕਿਸਤਾਨ ਵਿੱਚ ਸਥਿਤ ਅੱਤਵਾਦੀ ਦੇ ਟਿਕਾਣਿਆਂ ਦੀ ਲੋਕੇਸ਼ਨ ਟਰੇਸ ਕਰਨ ਵਿੱਚ ਜੁਟ ਗਈ। ਹਰ ਕੋਈ ਪਾਕਿਸਤਾਨ ਤੋਂ ਬਦਲਾ ਚਾਹੁੰਦਾ ਸੀ। ਐਨਟੀਆਰਓ ਅਤੇ ਰਾਅ ਨੇ ਜਲਦ ਹੀ ਪਾਕਿਸਤਾਨ ਦੇ 21 ਟਿਕਾਣੇ ਟਰੇਸ ਕਰਕੇ ਇੰਟੈਲੀਜੈਂਸ ਅਤੇ ਪਲੈਨਿੰਗ ਟੀਮ ਨੂੰ ਫਾਰਵਰਡ ਕਰ ਦਿੱਤੇ। ਪਲੈਨਿੰਗ ਟੀਮ ਨੇ 9 ਟਿਕਾਣੇ ਚੁਣੇ, ਜਿਨ੍ਹਾਂ ਵਿੱਚ ਵੱਡੇ ਵੱਡੇ ਹਮਲੇ ਪਲਾਨ ਕੀਤੇ ਜਾਂਦੇ ਸਨ। ਐਨਐਸਏ ਅਜੀਤ ਡੋਵਾਲ ਨੇ 5 ਮਈ ਤੱਕ ਸਾਰਾ ਬਲੂਪ੍ਰਿੰਟ ਤਿਆਰ ਕਰ ਦਿੱਤਾ ਅਤੇ ਪੀਐਮ ਮੋਦੀ ਕੋਲ ਆਪਰੇਸ਼ਨ ਲਈ ਮਨਜ਼ੂਰੀ ਲੈਣ ਲਈ ਪੁੱਜ ਗਿਆ ਅਤੇ ਪੀਐਮ ਨੇ ਵੀ ਬਿਨਾਂ ਸਮਾਂ ਗਵਾਏ ਉਹਨਾਂ 9 ਠਿਕਾਣਿਆਂ ਨੂੰ ਢੇਰ ਕਰਨ ਲਈ ਮਨਜ਼ੂਰੀ ਦੇ ਦਿੱਤੀ। ਅੱਤਵਾਦੀਆਂ ਨੇ ਭਾਰਤ ਦੀਆਂ ਔਰਤਾਂ ਦੀਆਂ ਮਾਂਗਾਂ ਦਾ ਸੰਦੂਰ ਖੋਹਿਆ ਸੀ, ਇਸ ਲਈ ਇਸ ਸੰਦੂਰ ਦਾ ਬਦਲਾ ਲੈਣ ਲਈ ਆਪਰੇਸ਼ਨ ਦਾ ਨਾਮ Operation Sindoor ਰੱਖਿਆ ਗਿਆ। ਆਪਰੇਸ਼ਨ ਤੋਂ ਪਹਿਲਾਂ ਹਰ ਖਤਰੇ ਨੂੰ ਵੇਖਦੇ ਹੋਏ ਫਾਈਟਰ ਜੈਟਸ ਦੀ ਇੱਕ ਟੀਮ ਤਿਆਰ ਕੀਤੀ ਗਈ, ਜਿਸ ਵਿੱਚ ਰਾਫੇਲ, ਮਿਰਾਜ 2000 ਅਤੇ ਸੁਖੋਈ Su-30 MKI ਮੌਜੂਦ ਸੀ ਅਤੇ ਹਮਲੇ ਲਈ ਸਕਾਲਪ ਮਿਸਾਈਲ, ਬ੍ਰਹਮੋਸ ਮਿਸਾਈਲ ਅਤੇ ਹੈਮਰ ਬੰਬ ਦਾ ਇਸਤੇਮਾਲ ਵੀ ਹੋਣਾ ਸੀ ਅਤੇ ਇਸ ਤੋਂ ਇਲਾਵਾ ਕਾਮੀਕਾਜ਼ੇ ਡਰੋਨ ਵੀ ਇਸ ਆਪਰੇਸ਼ਨ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਸੀ। ਇਹ ਡਰੋਨ ਹਮਲੇ ਤੋਂ ਪਹਿਲਾਂ ਦੁਸ਼ਮਣ ਦੇ ਏਰੀਏ 'ਚ ਘੁਸ ਕੇ ਉੱਥੋਂ ਦਾ ਸਰਵੇਲੈਂਸ ਕਰ ਰਹੇ ਸੀ, ਜਿਸ ਨਾਲ ਹਮਲਾ ਜ਼ਿਆਦਾ ਐਕੂਰੇਟ ਹੋ ਸਕੇ। 6 ਅਤੇ 7 ਮਈ ਦੀ ਰਾਤ ਦਸੌਲਟ ਰਾਫੇਲ, ਸੁਖੋਈ Su-30 MKI ਅਤੇ ਮਿਰਾਜ 2000 ਮਿਸਾਈਲ ਨਾਲ ਲੁੱਤ-ਪੁੱਤ ਹੋ ਕੇ ਇੱਕ ਸੀਮਿਤ ਦੂਰੀ ਤੇ ਆਪਦੀ ਆਪਦੀ ਪੋਜੀਸ਼ਨ ਲੈ ਲੈਂਦੇ ਹਨ। ਰਾਤ 1 ਵਜੇ ਤੋਂ ਬਾਅਦ ਜਦ ਸਾਰੇ ਪਾਸੇ ਹਨੇਰਾ ਅਤੇ ਸ਼ਾਂਤੀ ਸੀ, ਉਸੇ ਵਿੱਚ ਭਾਰਤ ਵੱਲੋਂ ਸਭ ਤੋਂ ਪਹਿਲਾਂ ਸਵਾਈ ਨਾਲਾ ਟ੍ਰੇਨਿੰਗ ਕੈਂਪ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜੋ LOC ਤੋਂ ਸਿਰਫ 30 ਕਿਲੋਮੀਟਰ ਦੂਰੀ ਤੇ ਮੌਜੂਦ ਸੀ। ਇਹ ਉਹੀ ਠਿਕਾਣਾ ਸੀ ਜਿੱਥੋਂ ਟ੍ਰੇਨ ਹੋ ਕੇ ਆਏ ਅੱਤਵਾਦੀਆਂ ਨੇ 2024 ਵਿੱਚ ਅੱਤਵਾਦੀ ਹਮਲਿਆਂ ਨੂੰ ਅੰਜਾਮ ਦਿੱਤਾ ਸੀ। ਹਮਲੇ ਤੋਂ ਬਾਅਦ ਚਾਰ ਚੁਫੇਰੇ ਧੂੰਆਂ ਅਤੇ ਤਬਾਹੀ ਹੀ ਨਜ਼ਰ ਆਉਣ ਲੱਗ ਪਈ। ਇਸ ਤੋਂ ਅਗਲਾ ਟਾਰਗੇਟ ਮੁਜ਼ੱਫਰਾਬਾਦ ਵਿੱਚ LOC ਤੋਂ ਮਹਿਜ਼ 15 ਕਿਲੋਮੀਟਰ ਦੀ ਦੂਰੀ ਤੇ ਸਥਿਤ ਸੁਏਦਨਾ ਬਿਲਾਲ ਕੈਂਪ ਨੂੰ ਬਣਾਇਆ ਗਿਆ। ਇਹ ਜੈਸ਼-ਏ-ਮੁਹੰਮਦ ਦਾ ਸਟੇਇੰਗ ਏਰੀਆ ਸੀ, ਜਿੱਥੇ ਨਵੇਂ ਭਰਤੀ ਮੁੰਡਿਆਂ ਨੂੰ ਹਥਿਆਰ ਚਲਾਉਣਾ ਸਿਖਾਇਆ ਜਾਂਦਾ ਸੀ। ਇਸ ਤੋਂ ਅਗਲਾ ਟਾਰਗੇਟ ਕੋਟਲੀ ਵਿੱਚ ਸਥਿਤ ਗੁਲਮਪੁਰ ਕੈਂਪ ਸੀ। ਇਸ ਕੈਂਪ ਨੂੰ ਭਾਰਤੀ ਮਿਸਾਈਲ ਨੇ ਚੰਦ ਮਿੰਟਾਂ ਵਿੱਚ ਹੀ ਰਾਖ ਕਰ ਦਿੱਤਾ ਅਤੇ ਮੌਜੂਦ ਅੱਤਵਾਦੀ ਵੀ ਮਾਰੇ ਗਏ। ਇਸ ਤੋਂ ਅਗਲਾ ਟਾਰਗੇਟ POK ਵਿੱਚ ਮੌਜੂਦ ਬਰਨਾਲਾ ਕੈਂਪ ਅਤੇ ਅਬਾਸ ਕੈਂਪ ਸੀ। ਡਰੋਨ ਵੱਲੋਂ ਕਲੈਰਿਟੀ ਮਿਲਦੇ ਹੀ ਮਿਸਾਈਲ ਦਾਗ ਕੇ ਇਹ ਕੈਂਪ ਵੀ ਤਬਾਹ ਕਰ ਦਿੱਤੇ ਗਏ। ਜਦ ਇਹ ਸਭ ਕੁਝ ਹੋ ਰਿਹਾ ਸੀ ਤਾਂ ਭਾਰਤ ਵਿੱਚ ਮੌਜੂਦ ਜੈਟ ਵੀ ਆਪਦਾ ਆਪਦਾ ਕੰਮ ਬਾਖੂਬੀ ਕਰ ਰਹੇ ਸੀ। ਉਹਨਾਂ ਦਾ ਪਹਿਲਾ ਟਾਰਗੇਟ ਮਹਿਮੂਨਾ ਕੈਂਪ ਅਤੇ ਦੂਜਾ ਸਰਜਾਲ ਕੈਂਪ ਸੀ, ਜਿੱਥੇ ਪਠਾਨਕੋਟ ਹਮਲੇ ਦੀ ਸਾਜ਼ਿਸ਼ ਰਚੀ ਗਈ ਸੀ। ਇਸ ਤੋਂ ਬਾਅਦ ਭਾਰਤੀ ਜੈਟਸ ਨੇ ਆਪਦਾ ਅਗਲਾ ਟਾਰਗੇਟ ਮੁਰੀਦਕੇ 'ਚ ਮੌਜੂਦ ਕੈਂਪ ਨੂੰ ਵੀ ਰਾਖ ਕਰ ਦਿੱਤਾ। ਇਹ ਉਹੀ ਠਿਕਾਣਾ ਸੀ ਜਿੱਥੇ ਮੁੰਬਈ 26/11 ਅਟੈਕ ਦੀ ਟ੍ਰੇਨਿੰਗ ਦਿੱਤੀ ਗਈ ਸੀ। ਇਸ ਤੋਂ ਅਗਲਾ ਸਭ ਤੋਂ ਵੱਡਾ ਠਿਕਾਣਾ, ਜੋ ਕਿ ਜੈਸ਼-ਏ-ਮੁਹੰਮਦ ਦਾ ਸਭ ਤੋਂ ਵੱਡਾ ਗੜ੍ਹ ਸੀ। ਇਹ ਠਿਕਾਣਾ ਬਾਰਡਰ ਤੋਂ ਕਰੀਬ 100 ਕਿਲੋਮੀਟਰ ਦੂਰ ਜੈਸ਼-ਏ-ਮੁਹੰਮਦ ਦਾ ਹੈੱਡਕੁਆਰਟਰ ਮਰਕਜ਼ ਸੁਭਾਨ ਅੱਲਾ ਸੀ ਅਤੇ ਚੰਦ ਮਿੰਟਾਂ ਵਿੱਚ ਇਸ ਅੱਡੇ ਉੱਤੇ ਵੀ ਮਿਸਾਈਲ ਦਾਗ ਕੇ ਇਸ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਂਦਾ ਹੈ। ਕਰੀਬ 25 ਮਿੰਟਾਂ ਵਿੱਚ ਭਾਰਤ ਨੇ ਅੱਤਵਾਦ ਦੇ 9 ਠਿਕਾਣੇ ਮਿੱਟੀ ਵਿੱਚ ਮਿਲਾ ਦਿੱਤੇ। ਇਸ ਹਮਲੇ ਵਿੱਚ ਬਹੁਤ ਵੱਡੇ ਮੁੱਖ ਅੱਤਵਾਦੀ ਮਾਰੇ ਗਏ। ਇਸ ਹਮਲੇ ਬਾਅਦ ਜੈਸ਼ ਦੇ ਮਸੂਦ ਅਜ਼ਹਰ ਦਾ ਇੰਨਾ ਬੁਰਾ ਹਾਲ ਹੋ ਗਿਆ ਕਿ ਜਦ ਉਸ ਦਾ ਸਾਰਾ ਪਰਿਵਾਰ ਇਸ ਆਪਰੇਸ਼ਨ ਦੀ ਬਲੀ ਚੜ੍ਹ ਗਿਆ ਤਾਂ ਉਸ ਨੂੰ ਇਹ ਕਹਿਣ ਲਈ ਮਜਬੂਰ ਹੋਣਾ ਪਿਆ ਕਿ ਕਾਸ਼ ਮੈਂ ਵੀ ਇਸ ਹਮਲੇ ਵਿੱਚ ਮਾਰਿਆ ਜਾਂਦਾ। ਵੱਡੀ ਗੱਲ ਇਹ ਹੈ ਕਿ ਪਾਕਿਸਤਾਨ ਦੀ ਏਅਰ ਫੋਰਸ ਨੇ ਹਮਲੇ ਤੋਂ 3 ਘੰਟੇ ਪਹਿਲਾਂ ਟਵਿੱਟਰ ਤੇ ਪੋਸਟ ਕਰਕੇ ਇੰਡੀਆ ਦਾ ਮਜ਼ਾਕ ਉਡਾਇਆ ਸੀ ਕਿ "Sleep tight because PAF is awake" ਅਤੇ 3 ਘੰਟੇ ਬਾਅਦ ਭਾਰਤ ਨੇ ਸਾਰਾ ਪਾਕਿਸਤਾਨ ਜਗਾ ਦਿੱਤਾ। Operation Sindoor ਦੀ ਸਫਲਤਾ ਤੋਂ ਬਾਅਦ 7 ਮਈ ਦੀ ਦੁਪਹਿਰ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਫੋਰਨ ਸੈਕਟਰੀ ਵਿਕਰਮ ਮਿਸ਼ਰੀ, ਇੰਡੀਅਨ ਏਅਰ ਫੋਰਸ ਦੀ ਵਿੰਗ ਕਮਾਂਡਰ ਵਿਓਮਿਕਾ ਸਿੰਘ ਅਤੇ ਇੰਡੀਅਨ ਆਰਮੀ ਦੀ ਕਰਨਲ ਸੋਫੀਆ ਕੁਰੈਸ਼ੀ ਮੌਜੂਦ ਸੀ। ਇਹ ਇੱਕ ਸਧਾਰਨ ਪ੍ਰੈਸ ਕਾਨਫਰੰਸ ਨਹੀਂ ਸੀ, ਬਲਕਿ ਇਹ ਪਾਕਿਸਤਾਨ ਦੀ ਇੱਕ ਉਸ ਸੋਚ ਨੂੰ ਜਵਾਬ ਸੀ ਜੋ ਟੂ ਨੇਸ਼ਨ ਥਿਊਰੀ ਦੇ ਤਹਿਤ ਭਾਰਤ ਦਾ ਬਟਵਾਰਾ ਚਾਹੁੰਦਾ ਸੀ। ਦੁਨੀਆ ਭਰ ਦੇ ਕਈ ਦੇਸ਼ਾਂ ਨੇ ਇਸ ਆਪਰੇਸ਼ਨ ਨੂੰ ਅੱਤਵਾਦ ਦੇ ਖਿਲਾਫ ਇੱਕ ਜ਼ਰੂਰੀ ਕਾਰਵਾਈ ਦੱਸਿਆ ਅਤੇ ਵੱਡੀ ਗੱਲ ਇਹ ਸੀ ਕਿ ਹਰ ਵਾਰ ਮੋਦੀ ਦੇ ਖਿਲਾਫ ਰਹਿਣ ਵਾਲੀ ਕਾਂਗਰਸ ਵੀ ਇਸ ਫੈਸਲੇ ਵਿੱਚ ਉਹਨਾਂ ਦੇ ਨਾਲ ਸੀ। ਇਸ ਹਮਲੇ ਤੋਂ ਬਾਅਦ ਪਾਕਿਸਤਾਨ ਫਿਰ ਬਾਜ਼ ਨਹੀਂ ਆਇਆ। ਉਸਨੇ LOC ਤੇ ਭਾਰੀ ਗੋਲੀਬਾਰੀ ਕੀਤੀ, ਸਭ ਤੋਂ ਵੱਧ ਪੂੰਛ ਵਿੱਚ, ਜਿੱਥੇ 12 ਨਿਰਦੋਸ਼ ਲੋਕ ਮਾਰੇ ਗਏ ਅਤੇ 7, 8 ਤੇ 9 ਮਈ ਦੀ ਰਾਤ ਪਾਕਿਸਤਾਨ ਨੇ ਭਾਰਤ ਵਿੱਚ ਡਰੋਨ ਹਮਲੇ ਵੀ ਕਰਨੇ ਚਾਹੇ, ਪਰ ਭਾਰਤ ਦੇ ਮਜ਼ਬੂਤ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਡਰੋਨ ਅਤੇ ਮਿਸਾਈਲ ਨੂੰ ਹਵਾ ਵਿੱਚ ਹੀ ਤਬਾਹ ਕਰ ਦਿੱਤਾ। ਇੰਨਾ ਸਭ ਹੋਣ ਤੋਂ ਬਾਅਦ 10 ਮਈ ਦੁਪਹਿਰ 3:35 ਤੇ ਪਾਕਿਸਤਾਨ ਦੇ DGMO ਨੇ ਇੰਡੀਅਨ DGMO ਨਾਲ ਸੀਜ਼ਫਾਇਰ ਲਈ ਗੁਹਾਰ ਲਾਈ ਅਤੇ ਦੋਵੇਂ ਦੇਸ਼ ਸੀਜ਼ਫਾਇਰ ਉੱਤੇ ਰਾਜੀ ਹੋ ਗਏ, ਪਰ ਭਾਰਤ ਨੇ ਇਹ ਸ਼ਰਤ ਰੱਖੀ ਕਿ ਜੇਕਰ ਪਾਕਿਸਤਾਨ ਮੁੜ ਅੱਤਵਾਦੀ ਹਮਲਾ ਕਰਦਾ ਹੈ ਤਾਂ ਇਸ ਨੂੰ ਐਕਟ ਆਫ ਵਾਰ ਮੰਨਿਆ ਜਾਵੇਗਾ। ਇਸ ਸੀਜ਼ਫਾਇਰ ਬਾਰੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਟਵੀਟ ਦੇ ਜ਼ਰੀਏ ਜਾਣਕਾਰੀ ਦਿੱਤੀ। ਇਸ ਤਰ੍ਹਾਂ ਇਹ ਜੰਗ ਰੁਕ ਗਈ, ਪਰ ਇਹ ਸੀਜ਼ਫਾਇਰ ਇੱਕ ਵੱਡਾ ਸਵਾਲ ਛੱਡ ਗਈ ਕਿ ਭਾਰਤ ਜਦ ਇੰਨੀ ਮਜ਼ਬੂਤ ਸਥਿਤੀ ਵਿੱਚ ਸੀ ਤਾਂ ਉਸਨੇ ਸੀਜ਼ਫਾਇਰ ਲਈ ਰਾਜੀ ਕਿਉਂ ਹੋਇਆ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿੰਦੇ ਜਾਇਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਦੇ ਜਾਇਓ।